ਇਹ ਆਪਣੀ ਡੈਰੀ ਦੀ ਹੁਣ ਫਾਈਨਲ ਲੁੱਕ। ਮੁੰਡੇ ਨੇ ਪੂਰੀ ਰੀਝ ਲਾ ਦੀ ਐਤਕੀ ਤਾਂ। ਦੇਖੋ, BMC ਵਿੱਚ ਚਾਤਾ ਆਪਣਾ ਪੂਰਾ ਲਾ ਕੇ ਬਲੂਨ ਬਲਾਨ ਸਾਰੇ ਕਿਤੇ ਡੈਰੀ ਤੇ। ਦੇਖੋ, ਪਿਛਲੀ ਵਾਰ ਸਾਤੋਂ ਡੈਕੋਰੇਸ਼ਨ ਇੰਨੀ ਹੋਈ ਨਹੀਂ ਸੀ।
ਹਾਂਜੀ, ਸੋਹਣਾ ਲੱਗਦਾ
ਐਤਕੀ ਐਨ ਓਕੇ ਆ। ਦੇਖੋ, ਬਲੂਨ ਬਲੂਨ ਪੂਰੇ ਸਮਾਨ ਖੁਦ ਦੇਖੋ, ਕਿਆ ਬਾਤ ਹੈ। ਨਵੀਂ ਤਕਨੀਕ ਦਾ ਬੱਲਬ ਕਿੱਥੇ ਲੱਗੇ ਸੀ? ਪਿੰਡ ਹੀ ਹਾਂ, ਜ਼ਿਆਦਾ ਨਾ ਜਗਮਗ ਜਗਮਗ ਕਰਦਾ ਜਗਨੂ ਵਾਂਗ।
ਪਿੰਡ ਵੀ ਲੈ ਕੇ ਆਂਦਾ ਵੀਰੇ।
ਧੰਨਵਾਦ ਭਾਈ ਸਨੀ ਤੇਰਾ ਮੁੰਡਿਆ ਬਹੁਤ ਬਹੁਤ। ਆਹ ਮੁੰਡਾ ਵੀ ਦੇਖੋ, ਇਹਨੇ ਕਰੀ ਡੈਕੋਰੇਸ਼ਨ ਐਤਕੀ ਸਿਰਾ ਕਰਾਤੀ।
ਐਤਕੀ ਸਿਰਾ ਕਰਾਤਾ ਨੇ ਫਾਈਨਲ ਲੁੱਕ ਸਾਡੀ ਡੈਰੀ ਦੀ।
ਹਾਂ
ਹੁਣ ਸਾਨੂੰ ਕਹਿ ਨਹੀਂ ਸਕਦਾ ਵੀ ਮੱਲੇ ਵਾਲੀ ਡੈਰੀ 'ਚ ਉਹ ਡੈਕੋਰੇਸ਼ਨ ਨਹੀਂ ਕਰਦੇ, ਐਤਕੀ ਸਿਰਾ ਕਰਾਤਾ।
ਹਾਂ ਹਾਂ,
ਹਾਲੇ ਵੀ ਸਮਾਨ ਸਾਡੇ ਲਈ ਘੱਟ ਰਹਿ ਗਿਆ ਸੀ, ਉਦੋਂ ਵੀ ਵਧੀਆ ਕਰਨਾ ਸੀ। ਉਹ ਸਾਡੇ ਲਈ ਟਾਈਮ ਵੀ ਘੱਟ ਸੀ।
ਚੱਲ
ਹੁਣ 11 ਵੱਜ ਗਏ, ਹਾਲੇ ਜਾ ਕੇ ਰੋਟੀ ਰਾਟੀ ਖਾਣੀ ਆ, ਫਿਰ ਜਾ ਕੇ ਪਵਾਂਗੇ।
ਹਾਂ
ਚਲੋ ਮਿਲਦੇ ਆ ਸਵੇਰੇ।
ਹਾਂ।
Okay, thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਨੇ? ਠੀਕ ਠਾਕ ਹੋ? ਲਓ ਜੀ, ਅੱਜ ਹੈਗੀ ਦਿਵਾਲੀ ਦਾ ਦਿਨ, 21 ਤਰੀਕ, ਤੇ ਆਹ ਚੱਲਦੇ ਆਪਣੇ ਸੰਦਾਂ ਦੀ ਸਾਰੇ ਧੋ ਧੋਈਆ। ਤੇ ਇੱਧਰ ਲੱਗਿਆ ਟੈਂਟ ਆ। ਟੈਂਟ ਦੱਸਿਓ ਵੀ ਕਾਹਦੇ ਵਾਸਤੇ ਲਾਏ ਆਪਾਂ ਨੇ? ਬਹੁਤ ਲੋਕ ਪੁੱਛਦੇ ਨੇ ਵੀ ਪਾਰਟੀ ਆ ਤੁਹਾਡੇ, ਕੋਈ ਪਾਰਟੀ ਆ? ਪਾਰਟੀ ਕਾਹਨੂੰ ਆ ਵੀਰੇ? ਇੱਧਰ ਆ ਦੇਖੋ, ਸਫਾਈ ਚੱਲਦੀ ਆ, ਇੱਧਰ ਟੈਂਟ ਆ। ਹਾਂ, ਪਾਰਟੀ ਕਾਹਨੂੰ ਆ? ਇਹ ਆਪਣੇ ਕੱਲ੍ਹ ਆਇਆ ਰਾਤ 20 ਆਲੂ ਦਾ, ਤੇ ਆਪਣੇ ਕੋਲ ਜਗ੍ਹਾ ਨਹੀਂ ਸੀ ਰੱਖਣ ਨੂੰ, ਤੇ ਤਾਂ ਕਰਕੇ ਆਪਾਂ ਨੇ ਟੈਂਟ ਲਵਾਇਆ ਕਿ ਇੱਥੇ ਸ਼ਾਂਤੀ ਸਫਾਈ ਹੋ ਜੂਗੀ ਤੇ ਵੀ ਧੁੱਪੇ ਨਹੀਂ ਰੱਖਣਾ, ਤਾਂ ਕਰਕੇ ਹੁਣ ਚਾਨਣੀਆਂ ਲੱਗ ਗਈਆਂ ਨੇ, ਸਾਰਾ ਟੈਂਟ ਲੱਗ ਜੂ ਪੂਰੇ ਦਾ ਪੂਰਾ। ਕਿਉਂਕਿ ਵੀ ਕਹਿੰਦੇ ਪੜਾਕਾ ਪੜੂਕਾ ਮਾਰਨਾ ਧੁੱਪੇ ਧੱਪੇ, ਆਪਣੇ ਕੋਲ ਸਾਡੇ ਤੁਹਾਡੇ ਵੀਰੇ ਹੈ ਨਹੀਂ, ਆਪਾਂ ਐਵੇਂ ਕਿਹਨੂੰ ਕਹਿ ਦਈਏ। ਆਹ ਦੇਖੋ, ਜੋਤੀ ਵੀ ਆਇਆ ਆਪਾਂ ਨੂੰ ਪਹਿਲੀ ਜਨਰੇਸ਼ਨ ਦਾ, ਕਹਿੰਦੇ ਨੇ ਪਤਾ ਨਹੀਂ ਕਿਹੜੀ ਆ ਹੁਣ ਇਹ ਤਾਂ ਆਪਾਂ ਨੂੰ ਪਤਾ ਨਹੀਂ। ਆ ਦੇਖੋ, ਆ ਵੀ ਆਇਆ ਜੋਤੀ 5001, ਸਾਰਾ ਇੱਕੋ ਬੀਜ ਆ ਹਜੇ। 3 ਕਿੱਲਿਆਂ ਦਾ, 7 ਕਿੱਲਿਆਂ ਦਾ ਆਪਣੇ ਕੋਲ ਬੀਜ ਆ ਗਿਆ, 3 ਕਿੱਲਿਆਂ ਦਾ ਬੀਜ ਰਹਿੰਦਾ ਹਜੇ ਆਉਣੋਂ। ਤੇ ਆ ਉਰੇ ਸੌਂ ਹੋ ਜੂਗੀ ਇੱਥੇ, ਫਿਰ ਆਪਾਂ ਇਹਨੂੰ ਪਾ ਕੇ ਲੰਬਾ ਬੀ ਨੂੰ ਦਵਾਈ ਦੂਈ ਲਾ ਕੇ, ਨਾਲ ਜਿਹੜਾ ਗਲਿਆ ਗੁਲਿਆ ਵੀ ਸੂਕ ਅੱਧਾ ਮਾੜਾ ਮੋਟਾ ਵਿੱਚੋਂ ਉਹ ਕੱਢ ਲਾਂਗੇ ਸਾਰਾ। ਹੋਰ ਜਾਨੇ
ਵਧੀਆ ਵੀਰੇ ਬਾਈ।
ਇੱਧਰ ਆ ਸਣੀ ਵੀ ਲੱਗਿਆ ਵਾ ਅੱਜ ਧੋਣ ਸਮਾਨ ਸੱਪਾ ਆਪਦਾ, ਤੇ ਉਹ ਦੂਜਾ ਬੰਦਾ ਲੱਗਿਆ ਹੋਇਆ ਆਪਣਾ ਟਰੈਕਟਰ ਧੋਣ। ਤੇ ਇਸ ਤੋਂ ਬਾਅਦ ਵਾਰੀ ਆ ਆਪਣੀ ਬੁਲਟ ਦੀ, ਤੇ ਫੇਰ ਆਪਣੀ ਵਾਰੀ ਆ ਜੂਗੀ। ਵੱਡਾ ਮਕੈਨਿਕ ਆ ਗਿਆ,
ਕੀ ਕਹਿੰਦੇ ਹੋ, ਕੀ ਕਹਿੰਦੇ ਹੋ?
ਮਕੈਨਿਕ ਇਹ ਸੰਦ ਭਾਂਡੇ ਧੋ ਕੇ ਅੱਜ, ਤੇ ਇਸ ਤੋਂ ਬਾਅਦ ਆਹ ਮੋਟਰਸਾਈਕਲ ਇਹਨਾਂ ਨੇ ਮੈਂ ਧੋਤਾ ਹਜੇ, ਤੇ ਉਹ ਆਪਣਾ ਜਿਹੜਾ ਬੁਲਟ ਲੈ ਕੇ ਆਏ ਸੀ, ਇਸ ਤੋਂ ਬਾਅਦ ਆਪਾਂ ਬੁਲਟ ਧੋ ਦਾਂਗੇ। ਬੁਲਟ ਤੋਂ ਬਾਅਦ ਆ ਵਾਰੀ ਆ ਜੂਗੀ ਆਪਣੀ ਗੱਡੀ ਦੀ। ਤੇ ਅੰਦਰ ਇਹਨਾਂ ਨੇ ਹਰੜੀ ਹੁਰੜੀ ਮਤਲਬ ਅੱਜ ਸਜਾ ਲਈ ਆ। ਦੇਖੋ ਵੀ ਹਰੜੀ ਪੂਜਾ ਵਾਸਤੇ ਆਪਾਂ ਨੇ ਕਰ ਲੈਣਾ ਨੇ ਪ੍ਰੋਗਰਾਮ ਉਰੇ। ਫੋਟੋਆਂ ਫੋਟੋਆਂ ਬਾਬੇ ਦੀਆਂ ਫੋਟੋਆਂ ਰਹਿ ਗਈਆਂ ਤੇ ਬੰਦੇ ਪਕਾਉਣ ਲੱਗੇ ਉਹਨੇ ਰੋਟੀ। ਇਧਰੋਂ ਫਾਰਮ ਦੀ ਸਫਾਈ ਵੀ ਆਪਣੀ ਚੱਲਦੀ ਆ। ਚੱਲ ਗਾਵਾਂ ਗੂਵਾਂ ਸਾਰੀਆਂ ਨਵਾ ਰਹੇ ਨੇ ਟੋਟਲੀ। ਲਓ ਜੀ ਦੇਖੋ, ਧੋ ਤਾਂ ਆਪਾਂ ਨੇ ਬੁਲਟ ਆਪਣਾ, ਤੇ ਨਾਲ ਆਪਣੇ ਕੋਲ ਡਲੈਰ ਮੰਗਾਈ ਵੀ ਸੀ। ਆਹ ਦੇਖ ਹਵਾ ਵਾਲੀ, ਹਵਾ ਨਾਲ ਸੁਕਾਇਆ ਇਹ। ਗੱਲ ਬਣ ਗਈ ਹੈ ਨਾ ਪੂਰੀ, ਲੱਗਦਾ ਜਮਾਂ ਹੁਣ ਏਜੰਸੀ ਆਇਆ ਹੋਇਆ, ਕੱਲ੍ਹ ਆਇਆ ਪਰ ਏਜੰਸੀ ਪਰਸੋਂ। ਲਓ ਵੀ ਆਹ ਬੰਦੇ ਸਵੇਰ ਦੇ ਗਏ ਨੇ ਸਮਾਨ ਸਮੂਨ ਧੋ ਕੇ ਨਾਭੇ, ਨਾਭੇ ਪਤਾ ਨਹੀਂ ਕੀ ਲੈ ਕੇ ਆਇਆ ਹੁਣ। ਲੈ ਪਟਾਕੇ ਚੱਕ ਲਿਆ, ਅੰਨੇ ਪਟਾਕੇ
ਵੀ ਨੇ ਸ਼ਾਰਟ ਆਏ ਚ ਵੀ ਨੇ।
ਲੈ, ਲੈ ਅੰਨੇ ਪਟਾਕੇ।
ਹੋਰ ਮਾਮਾ ਕਿੰਨੇ ਸਾਲਾਂ ਬਾਅਦ ਦਿਵਾਲੀ ਮਨਾਉਣੀ।
ਹਾਂ ਫੇਰ ਕੀ ਹੋ ਜਾਊਗਾ?
ਫਿਰ ਪਟਾਕੇ ਚਲਾ ਕੇ ਕੋਈ ਨਾ, ਠੰਡੇ ਜਿਹੇ ਹੋ ਕੇ ਬਹਿ ਜਾਂਗੇ ਵੀ ਉਹ ਬੈਠੇ।
ਬਸ ਮੁੰਡਾ ਸਾਰੇ ਪੈਸੇ ਲੈ ਆਇਆ।
ਨਾ।
ਹਾਂ।
ਇਹ 4000 ਦੇ ਲਿਆਂਦੇ।
ਅੱਛਾ। ਚੱਲ
ਵਜਾਵਾਂਗੇ। ਕਿੰਨੇ ਸਾਲਾਂ ਬਾਅਦ ਦਿਵਾਲੀ ਮਨਾਉਣੀ।
ਓਕੇ।
ਧਿਆਨ ਨਾਲ ਮਨਾਇਓ ਦਿਵਾਲੀ ਸਾਰੇ, ਹੱਥਾਂ 'ਚ ਪਟਾਕੇ ਚਲਾਉਣੇ ਸਾਰੇ, ਮੂੰਹ 'ਚ ਹੱਥ ਨਹੀਂ ਚਲਾਉਣੀ ਫੜ ਫੜ।
ਠੀਕ ਆ। ਲਓ ਜੀ ਬੰਦੇ ਆਪਣੇ ਲੱਗ ਗਏ ਮੱਥਾ ਟੇਕਣ। ਚਲੋ ਵੀ ਟੇਕੋ ਮੱਥਾ ਬੱਲੂ। ਬੱਬੂ ਵਾਤ ਹੈਪੀ ਦਿਵਾਲੀ।
ਹਾਂਜੀ। ਮੰਮਾ ਆਇਆ ਇੱਕ ਵਜਾਣਾ।
ਹਾਂ, ਹੈਪੀ ਦਿਵਾਲੀ ਬੋਲੋ ਸਾਰਿਆਂ ਨੂੰ, ਹੈਪੀ ਦਿਵਾਲੀ।
ਹੈਪੀ ਦਿਵਾਲੀ ਸਾਰਿਆਂ ਨੂੰ। ਗਾਇਸ, ਮੈਂ ਤੁਹਾਨੂੰ ਪਤਾ, ਮੈਂ ਸਾਰਿਆਂ ਨੂੰ ਕਹਿ ਰਹੀ ਹਾਂ ਵੀ ਵਧੀਆ ਵਧੀਆ ਪੈਸੇ ਪਾਇਓ।
ਹਾਂ, ਫਰੀਦ ਕਹਿ ਰਹੀ ਹੈ ਵੀ ਹਨਾ ਪੈਸੇ ਵੱਧ ਵੱਧ ਪਾਏ ਭਾਈ, ਵੱਧ ਵੱਧ ਪਾਏ, ਇਹਨਾਂ ਨੇ ਚੱਕਣੇ ਨੇ ਸਵੇਰੇ।
ਐ ਨਹੀਂ ਪਤਾ ਪੈਣ ਲੱਗੀ ਚੱਕ ਲੈਣਾ।
ਨਾ ਪੈਣ ਲੱਗੇ ਸਵੇਰੇ ਚੱਕਦੇ ਹੁੰਦੇ ਨੇ। ਲਓ ਜੀ ਆਪਾਂ ਆ ਗਏ ਹੁਣ ਆਪਣੇ ਕੋਠੇ ਤੇ ਦੀਵੇ ਲਾਉਣਾ ਆ। ਸੰਤੂ ਬੰਤੂ ਵੀ ਆ ਗਏ।
ਸਭ ਤੋਂ ਪਹਿਲਾਂ ਅਸੀਂ ਲਾਉਣੇ ਹੁੰਦੇ ਆ ਰਾਣੀ ਧੀ ਦਾ।
ਸਭ ਤੋਂ ਪਹਿਲਾਂ ਲੱਗੂ ਆਪਣੇ ਦੀਵਾ ਰਾਣੀ ਧੀ ਦਾ। ਰਾਣੀ ਧੀ ਮਾਤਾ ਜਿੱਥੇ ਆਪਣਾ ਵੱਡਾ ਮੇਲਾ ਭਰਦਾ ਹੁੰਦਾ, ਉਹਨਾਂ ਦਾ ਦੀਵਾ ਲੱਗਦਾ ਹੁੰਦਾ ਪਹਿਲਾਂ ਆਪਣਾ।
ਮਾੜਾ ਲੱਗਦਾ ਹੁੰਦਾ ਦੇਸੀ ਘਿਓ ਦਾ।
ਹਾਂ, ਦੇਸੀ ਘਿਓ ਦਾ ਟੀਕਾ ਟੀਕਾ ਬੈੜੀਆਂ ਜ਼ਿਆਦਾ ਆ ਗਈਆਂ।
ਦੇਸੀ ਘਿਓ ਦਾ ਟੀਕਾ ਟੀਕਾ ਟੀਕਾ।
ਟੀਕਾ ਨਹੀਂ, ਦੀਵਾ। ਚਲੋ ਜੀ, ਹਾਂ, ਸੁੱਖ ਸ਼ਾਂਤੀ ਰੱਖੀ ਭਾਈ ਸਭ ਨੂੰ।
ਪੌੜੀਆਂ ਵੱਡੀਆਂ ਨੇ।
ਚਲੋ ਹੁਣ ਲਾਓ ਆਪਣੇ ਮਨੇਰੇ ਤੇ।
ਚਲੋ ਵੀ ਚਲੋ ਚਲੋ, ਲਾਓ ਲਾਓ ਦੀਵੇ। ਇਹਨੂੰ ਫੜ ਕੇ ਰੱਖੀ ਬੱਬੂ, ਕਿਤੇ ਇੱਧਰ ਉੱਧਰ ਹੋ ਜੇ। ਇੱਕ ਉਹ ਆਪਣੇ ਟੈਂਟ ਲਾਇਆ ਹੋਇਆ, ਹਰ ਇੱਕ ਬੰਦਾ, ਆਪਾਂ ਤਾਂ ਆਲੂਆਂ ਨੂੰ ਲਾਇਆ ਟੈਂਟ, ਉਹ ਹਰ ਇੱਕ ਬੰਦਾ ਪੁੱਛ ਕੇ ਲੰਘਦਾ ਵੀ ਉਹ ਟੈਂਟ ਕਾ ਪਾਰਟੀ ਤੁਹਾਡੇ ਕੋਈ, ਤੁਹਾਡੇ ਕੋਈ ਪਾਰਟੀ ਹੈ?
ਗੱਡੀ ਮਾੜੀ ਜਿਹੀ ਪਰਾਂ ਨੂੰ ਕਰਨੀ ਸੀ ਹਨਾ।
ਹੈਂ?
ਗੱਡੀ ਮਹਾ ਮਾੜੀ ਜਿਹੀ ਪਰਾਂ ਨੂੰ ਕਰਨੀ ਸੀ।
ਕੋਈ ਦਿੱਕਤ ਨਹੀਂ, ਕੁਛ ਨਹੀਂ ਹੁੰਦਾ। ਲਾ ਦੋ, ਲਾ ਦੋ ਤੁਸੀਂ ਦੀਵੇ।
ਪਾਪਾ ਦੇ ਪਿੱਛੇ ਰਹੀ ਜਾਣਾ ਤੂੰ, ਮੈਨੂੰ ਭਜਾਉਣਾ ਫਿਰ ਰਿਹਾ ਤੂੰ।
ਆਹ ਕੱਦੂ ਜਿਹਾ, ਦੋ ਜਣੇ ਕੋਠੇ ਤੇ ਟੱਪ ਰਹੇ ਨੇ। ਅੱਜ ਦੇਖੋ ਜਗਮਗ ਜਗਮਗ ਹੋ ਰਹੀ ਹੈ ਨਾ।
ਆਹ ਤਾਂ ਤਾਂ ਕਹਿ ਰਹੇ ਜਗਮਗ
ਆਹ ਦੇਖੋ ਜਗਮਗ ਜਗਮਗ। ਆਪਣੇ ਖੇਤਾਂ 'ਚ ਘਰ ਹੋਣ ਕਰਕੇ ਤਾਂ ਉਰੇ ਘੱਟ ਲਾ ਰੌਣਕ, ਪਿੰਡ 'ਚ ਜ਼ਿਆਦੇ ਹੋਊ।
ਜਗਮਗ ਜਗਮਗ।
ਇੱਕ ਭਾਈ ਸਾਡਾ ਕੱਦੂ ਨੀ ਡਿੱਗਦਾ, ਸਾਨੂੰ ਡਰ ਲੱਗਿਆ ਕਿ ਥੱਲੇ ਨਾ ਇਹ ਆ ਜਾਵੇ। ਹਾਂ ਆਹ ਲਾ ਤੇ ਦੀਵੇ ਆਪਾਂ ਨੇ ਇੱਧਰ, ਮੋਮਬੱਤੀਆਂ ਲਾਈਨ 'ਚ ਦੇਖੋ। ਤੇ ਇੱਧਰ ਹਜੇ ਲਾਉਣ ਲੱਗੇ ਪਏ ਨੇ ਇੱਧਰਲੀ ਸਾਈਡ ਆਂਟੀ ਤੇ ਪੱਬੂ ਤੇ ਕੁਲਵਿੰਦਰ ਨੇ ਲਾ ਤੇ। ਤੇ ਧਰਮਿੰਦਰ ਉਹ ਆਪਣੀ ਡੈਰੀ ਦੇ ਉੱਪਰ ਲਾ ਰਿਹਾ, ਦੁਕਾਨਾਂ ਦੇ ਉੱਪਰ ਦੇਖੋ ਉਹ ਆਹ ਲਾ ਰਿਹਾ।
ਤੇ ਡਰ ਲੱਗਦਾ।
ਲਓ ਜੀ, ਆਪਾਂ ਕੋਠੇ ਤੇ ਵੀ ਲਾਏ, ਹੁਣ ਆਪਾਂ ਆਪਣੇ ਗੇਟਾਂ ਮੂਹਰੇ ਲਾ ਦਿਆਂ। ਬੱਬੂ ਇੱਧਰ ਵੀ ਲਾ ਦੇ ਪੁੱਤ। ਚਲੋ ਲਾ ਦੋ ਬਸ, ਖੜ ਜਾਣੇ ਨੇ ਇੱਦਾਂ ਹੀ। Good boy. ਚਲੋ ਆਹ ਦੇਖੋ ਕੋਠੇ ਤੇ ਆਪਣੇ ਲੱਗਿਆ ਕੁਝ, ਹਵਾ ਚੱਲ ਪਈ ਨਾ ਥੋੜ੍ਹਾ ਜਿਹਾ, ਉਹਦੇ ਕਰਕੇ ਹੋ ਰਿਹਾ ਹੁਣ।
ਇੱਕ ਸੈਂਟਰ
ਵੀ ਹੁਣ ਆਪਾਂ ਆਪਣੇ ਫਾਰਮ 'ਚ ਆ ਗਏ। ਅਰੇ ਬੱਬੂ ਕਹਿੰਦਾ ਮੈਂ ਲਾਉਂਗਾ। ਹਾਂ ਵੀ ਉਰੇ ਨੂੰ ਲਾ ਦੇ ਪੁੱਤ, ਉਰੇ ਨੂੰ ਲਾ ਦੇ, ਇੱਥੋਂ ਲਾ ਦੇ। ਹਜੇ ਧਾਰਾਂ ਦਾ ਟਾਈਮ ਬਸ ਪੰਜ, ਇੱਕ ਇੱਕ ਦੋ ਦੀ ਰਹਿ ਗਈ। ਇੱਕ ਰਮੇਸ਼ ਕਿੰਨੀ ਰਹਿ ਗਈਆਂ? ਬਸ ਠੀਕ ਆ। ਇਹ ਤਾਂ ਬੁੱਝ ਜਾਂਦੀ ਆ ਫਰੀਦ ਤੋਂ ਤਾਂ ਛੇਤੀ ਲੱਗਦੀ ਨੇ। ਆਹ ਕੁਲਵਿੰਦਰ ਲਾਊਗੀ ਹੁਣ ਆ ਕੇ, ਇੱਧਰ ਤਾਂ ਫੇਰ ਬੁੱਝ ਜਾਂਦੀ ਆ। ਚਲੋ ਲਾਓ।
ਛੱਡ ਦੇ ਪੁੱਤ, ਛੱਡ ਦੇ, ਤੇਰੇ ਵੱਸ ਦਾ ਰੋਗ ਨਹੀਂ।
ਮੇਰੇ ਵੱਸ ਦਾ ਰੋਗ ਨਹੀਂ ਹੈਗਾ ਗਾਇਸ।
ਆ ਪੱਖਿਆਂ ਦੀ ਹਵਾ ਚੱਲਦੀ ਆ, ਉੱਧਰ ਨੂੰ ਕਰ ਲੈ ਪਰਾਂ ਨੂੰ। ਵੱਡੀਆਂ ਮੋਮਬੱਤੀਆਂ ਲਿਆਂਦੀ ਉਰੇ, ਛੋਟੀਆਂ ਲਿਆਂਦੀਆਂ।
ਚਲੋ ਜੀ, ਵਾਹਿਗੁਰੂ ਤੰਦਰੁਸਤੀ ਰੱਖੇ। ਆਪਣੇ ਗਾਵਾਂ ਗੂਵਾਂ ਤੇ ਵਧੀਆ ਵਧੀਆ ਦੁੱਧ ਦੇਣ ਇਹ, ਤਾਂ ਆਪਣੇ ਲక్ష్ਮੀ ਆਊਗੀ। ਓ ਪਟਾਕੇ ਆ ਗਏ, ਪਟਾਕੇ ਆ ਗਏ ਓਏ।
ਚਲੋ ਬਜਾਓ।
ਸਰਵੀ ਡਾਂਸਿੰਗ ਲੇਡੀ।
ਚਲਾਓ ਪਟਾਕੇ।
ਚਲੋ ਪਟਾਕੇ।
ਹਾਂ।
ਚਲਾਓ ਚਲਾਓ ਇਬਾਦਤ।
ਆਹ ਦੇਖੋ ਗਾਇਸ, ਆਲਾ ਪਟਾਕਾ। ਇਹ ਤਾਂ ਮਤਲਬ ਐਵੇਂ ਆਹ ਮੈਂ ਤਾਂ ਚੱਲਦੀ ਤਾਂ ਹੈ ਨਹੀਂ, ਆਫ ਕੋਰਸ ਮੈਂ ਤਾਂ ਚੱਲਦੀ ਤਾਂ ਹੈ ਨਹੀਂ ਇਹਦੇ ਪਟਾਕੇ।
ਇਹਨਾਂ ਦੇ ਪਟਾਕੇ ਸਾਰੇ ਚਾਚੂ ਨੇ ਚਲਾਏ ਨੇ।
ਆ ਮਸਾਲੇ ਵਾਲੀ ਸਾਈਡ ਤੋਂ ਲਾ ਕੇ ਐਵੇਂ ਅੱਗ ਮਾਰੋ, ਉੱਥੋਂ ਸੇ ਪਟਾਕਾ ਨਿਕਲਦਾ ਹੈ। ਬਹੁਤ ਸਾਰੇ ਨੇ ਪਾਪਾ ਬਣਾ ਰੋਕੇਟ ਬੰਬ ਫੁੱਸੀ ਫੁੱਸੀ।
ਆਹ ਬਸ ਉੱਪਰ ਜਾਣ ਵਾਲੀ ਹੈ ਗੱਲਾਂ।
4000।
ਨਹੀਂ, ਪਿੰਡ 'ਚ ਤਾਂ ਫੁੱਲ ਰੌਣਕ ਲੱਗੀ ਹੋਈ, ਆਪਣੇ ਤਾਂ ਉਰੇ ਇਕੱਲੇ ਇਕੱਲੇ ਘਰ ਵਾਲੀ ਨੇ। ਉਹ 'ਚ ਵੀ ਇੱਕ ਦੋ ਘਰ ਚਲਾ ਨਹੀਂ ਰਹੇ ਤੇ ਆਪਾਂ ਹੀ ਉਧਰੋਂ ਹੁਣ ਹੌਲੀ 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 ਲੋਕ ਲੱਗਣਗੇ ਚਲਾਉਣ।
ਅਸੀਂ ਹੋਰ ਕੋਈ ਪਟਾਕਾ ਮੈਂ ਤੇ ਰਾਤ ਚਲਾ ਨਹੀਂ ਸਕਦੇ।
ਹਾਂ।
ਤਾਂ ਕਰਕੇ ਅਸੀਂ
ਆਹ ਦੇਖੋ ਵੀ ਨਾਰ ਚਲਾਤਾ ਬੰਦੇ ਨੇ। ਓਹ ਨਾਰ ਸਿੰਘ।